ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੋਗੇ ਤੋਂ ਚੱਲੇ ਸੀਗੇ ਜੀ। ਮੋਗੇ ਤੋਂ ਚੱਲਦੇ ਹੋਏ ਵੱਖ-ਵੱਖ ਜਿੱਥੇ-ਜਿੱਥੇ ਮਤਲਬ ਜ਼ਰੂਰਤ ਸੀਗੀ ਗੱਟਿਆਂ ਦੀ, ਉਹ ਅਸੀਂ ਬੰਨਾਂ ਤੇ ਦਿੰਦੇ ਆਏ ਆਂ, ਜਿਸ ਤਰ੍ਹਾਂ ਜਿੱਥੇ-ਜਿੱਥੇ ਖਾਰ ਪਈ ਸੀ ਉੱਥੇ। ਹੁਣ ਅਸੀਂ ਖੜੇ ਆਂ ਮੁੰਡੇ ਪਿੰਡ, ਜਿਹੜਾ ਸਾਡੇ ਮਗਰ ਤੁਸੀਂ ਦੇਖ ਰਹੇ ਹੋ ਬਾਬਾ ਬੰਤਾ ਸਿੰਘ ਜੀ ਦਾ ਗੁਰਦੁਆਰਾ, ਬਾਬੇ ਬਿਧੀ ਚੰਦ ਜੀ ਦਾ, ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਉਹ ਵੀ ਪਾਣੀ ਦੇ ਵਿੱਚ ਪ੍ਰਭਾਵਿਤ ਹੈ। ਅੱਜ ਅਸੀਂ ਇੱਥੇ ਮਤਲਬ ਦੇਖਿਆ ਵੀ ਮਤਲਬ ਜਾਣੀ ਦੀ ਬਹੁਤ ਮਾੜੇ ਹਾਲਾਤ ਹੈ ਕਿ ਜਿੰਨਾ ਕਿ ਪਾਣੀ ਹਲੇ ਵੀ ਤੁਸੀਂ ਸਾਡੇ ਮਗਰ ਦੇਖ ਸਕਦੇ ਆ ਕਿ ਕਿੰਨਾ ਖੜਾ। ਦੇਖੋ ਜੀ, ਇੱਥੇ ਤਕਰੀਬਨ ਸਾਡੇ ਕੋਲ ਕਮੇਟੀ ਖੜੀ ਹੈ ਪਿੰਡ ਦੀ, ਇਹਨਾਂ ਨਾਲ ਸਾਡਾ ਸੰਪਰਕ ਹੋਇਆ। ਇਹਨਾਂ ਨੇ ਤਕਰੀਬਨ ਕਿਸੇ ਵੀ ਚੀਜ਼ ਦਾ ਕੋਈ ਲਾਲਚ ਨਹੀਂ ਕੀਤਾ ਇਹੋ ਜਿਹਾ ਵੀ ਜਾਂ ਸਾਨੂੰ ਫਲਾਨੀ ਚੀਜ਼ ਚਾਹੀਦੀ ਹੈ ਜਾਂ ਸਾਨੂੰ ਧਿਉਂਕੀ ਚੀਜ਼ ਚਾਹੀਦੀ ਹੈ, ਪਰ ਸਾਡੇ ਦੇਖਣ ਦੇ ਮੁਤੱਲਕ ਇੱਥੇ ਇਹਨਾਂ ਨੂੰ ਗਾਂਹ ਗੱਟਿਆਂ ਦੀ ਜ਼ਰੂਰਤ ਹੈ, ਜਿਹੜੇ ਕਿ ਖਾਲੀ ਗੱਟੇ, ਉਹ ਅਸੀਂ ਅੱਜ ਇਹਨਾਂ ਨੂੰ ਕੁਛ ਦੇ ਕੇ ਚੱਲੇ ਆਂ ਤੇ ਗਾਂਹ ਸਹਿਯੋਗ ਵੀ ਕਰਾਂਗੇ ਇਹਨਾਂ ਨਾਲ, ਹੋਰ ਗੱਟੇ ਵੀ ਇਹਨਾਂ ਨੂੰ ਪਹੁੰਚਦੇ ਕਰਾਂਗੇ ਅਸੀਂ ਕਿਸ ਤਰ੍ਹਾਂ। ਤੇ ਬਾਕੀ ਇਹਨਾਂ ਨਾਲ ਅਸੀਂ ਵਾਅਦਾ ਵੀ ਕਰਕੇ ਚੱਲੇ ਆਂ ਵੀ ਜਦੋਂ ਇੱਥੇ ਪਾਣੀ ਘਟ ਗਿਆ, ਅੱਜ ਨਹੀਂ, ਜਦੋਂ ਪਾਣੀ ਘਟ ਗਿਆ ਤੇ ਪਾਣੀ ਸੁੱਕ ਗਿਆ ਤੇ ਜਨਰਲ ਮੈਡੀਕਲ ਚੈੱਕਅਪ ਕੈਂਪ ਅਸੀਂ ਜ਼ਰੂਰ ਇੱਥੇ ਲਾਵਾਂਗੇ। ਦੇਖੋ ਜੀ, ਜਿਹੜਾ ਮਤਲਬ ਕੋਈ ਵੀ ਬੰਦਾ ਇੱਥੇ ਸਮੱਗਰੀ ਦੇਣ ਆਉਂਦਾ ਹੈ, ਮੈਂ ਇੰਨੀ ਕੁ ਬੇਨਤੀ ਕਰੂੰਗਾ ਵੀ ਆਪ ਧਾਪੇ ਨਾ ਦਿਓ। ਜਿਹੜੀ ਕਿ ਕਮੇਟੀ ਇਹਨਾਂ ਦੀ ਇੱਥੇ ਬਣੀ ਵੀ ਹੈ, ਪਿੰਡ ਦੀ ਬਣਾਈ ਹੈ, ਉਹ ਉਹ ਚੀਜ਼ ਦੀ ਮੰਗ ਹੀ ਕਰਦੇ ਜਿਹੜੀ ਕਿ ਉਹਨਾਂ ਨੂੰ ਉੱਥੇ ਜ਼ਰੂਰਤ ਹੈ। ਕਿਉਂਕਿ ਜੇ ਅਸੀਂ ਆਪ ਧਾਪੇ ਚੱਲ ਜਾਂਦੇ ਹਾਂ ਤਾਂ ਲੋਕ ਸਾਡੇ, ਤੁਹਾਨੂੰ ਪਤਾ ਵੀ ਦੋ ਧਾਰੀ ਵੀ ਹੁੰਦੀ ਹੈ ਤਲਵਾਰਾਂ, ਕਿਉਂਕਿ ਹਰੇਕ ਬੰਦਾ ਕੋਈ ਕਹਿੰਦਾ ਮੈਨੂੰ ਆ ਪਿੱਛੇ ਦੇਖ ਕੇ ਆਏ ਅਸੀਂ ਵੀ ਸੰਗਤ ਪਾਣੀ ਵੰਡਦੀ ਹੈ ਤੇ ਮੇਰਾ ਖਿਆਲ ਆ ਵੀ 10-10 ਪੇਟੀਆਂ ਹੱਥ 'ਚ ਪਾਣੀ ਦੀਆਂ ਚੱਕ ਚੱਕ ਕੇ ਇੱਕ ਇੱਕ ਬੰਦਾ ਲਈ ਜਾਂਦਾ, ਉਹ ਬੈਨੀਫਿਟ ਨਹੀਂ ਕੋਈ ਉਹਦਾ। ਮਤਲਬ ਬਹੁਤ ਸੰਗਤ ਇੱਥੇ ਸਮਾਨ ਲਿਆ ਰਹੀ ਹੈ। ਦੇਖੋ ਜੀ, ਜਦੋਂ ਜੇ ਕਮੇਟੀ ਨਾਲ ਸੰਪਰਕ ਕਰਾਂਗੇ ਅਸੀਂ, ਤਾਂ ਜਿਵੇਂ ਹੁਣ ਇਹਨਾਂ ਕੋਲੇ ਬੇੜੀਆਂ ਹੈ, ਇੱਥੇ ਸਾਰਾ ਕੁਝ ਹੈਗਾ, ਉਹ ਜਿੱਥੇ ਕੋਈ ਬੰਦੇ ਵਿੱਚ ਬੈਠੇ ਉਹਨਾਂ ਕੋਲੇ ਪਹੁੰਚਾਉਂਦੇ ਆ। ਜੇ ਹੁਣ ਅਸੀਂ ਆਪਦੇ ਆਪ ਧਾਪੇ ਕਰਾਂਗੇ, ਜਿਹੜੇ ਬੰਨਾਂ ਦੇ ਬਾਹਰ ਬੰਦੇ ਦੇਖੇ ਅਸੀਂ ਸਰਵੇ ਕੀਤਾ ਬੈਠੇ ਆ, ਤੇ ਉਹ ਆਪਦੇ ਆਪ ਹੀ ਉਹ ਫੜ ਲੈਂਦੇ, ਅਸੀਂ ਦੇ ਦਿਆਂਗੇ ਜੀ ਗਾਂਹ। ਉਹ ਦੇਣਾ ਨਾ ਦੇਣਾ ਤਾਂ ਪਰਮਾਤਮਾ ਨੂੰ ਪਤਾ ਨਾ। ਬਿਲਕੁਲ ਜੀ, ਜੇ ਕੋਈ ਕਮੇਟੀ ਬਣਾਈ ਹੈ ਪਿੰਡ ਨੇ, ਕਿਉਂਕਿ ਰਾਜਨੀਤੀ ਤੋਂ ਉੱਪਰ ਹੈ ਕਮੇਟੀ ਇਹ ਉੱਠ ਕੇ, ਅਸੀਂ ਵੀ ਇੱਥੇ ਤਾਂ ਹੀ ਆਏ ਹਾਂ ਵੀ ਮਤਲਬ ਇਹ ਨਹੀਂ ਵੀ ਕੋਈ ਰਾਜਨੀਤੀ ਨਾਲ ਸੰਬੰਧਿਤ ਨਹੀਂ, ਇਹਨਾਂ ਵਾਸਤੇ ਸਾਰਾ ਇੱਕ ਹੈ ਸੰਗਤ।
ਭਾਜੀ, ਇਦਾਂ ਕਿ ਮੁੰਡਾ ਪਿੰਡ ਹੈਗਾ ਏ, ਇਹ ਗੋਇੰਦਵਾਲ ਤੋਂ ਲੈ ਕੇ ਧੁੰਦਾ, ਆਪਣਾ ਭੈਲ, ਜੌਹਲ, ਮਾਨਕ ਦੇ ਕੇ ਗੁੱਜਰਪੁਰਾ, ਘੜਕਾ, ਇਹਨਾਂ ਸੰਗਤਾਂ ਨੂੰ।
ਕਿੰਨੇ ਕੁ ਪਿੰਡ ਜਿਹੜੇ ਹੈਗੇ ਆ ਪ੍ਰਭਾਵਿਤ ਹੋ ਰਹੇ ਆ ਪਾਣੀ?
ਆ ਜਿਹੜੇ ਆਪ ਜੀ ਇੱਥੇ ਭਾਈ 3 ਤਰੀਕ ਤੋਂ ਪਾਣੀ ਆ ਚੁੱਕਾ ਏ, ਇੱਕ ਮਹੀਨਾ ਪੂਰਾ ਪਾਣੀ ਨੂੰ ਹੋ ਚੁੱਕਾ ਹੈ ਆਏ ਨੂੰ।
ਪਾਣੀ ਆ ਚੁੱਕਿਆ? ਜੀ।
ਹਾਂਜੀ।
ਉਦੋਂ ਬਾਅਦ ਪਿੰਡ ਵਾਲਿਆਂ ਨੂੰ ਕੀ ਸਹਿਯੋਗ ਕੀਤਾ ਜਾ ਰਿਹਾ ਹੈ?
ਪਿੰਡ ਵਾਲਿਆਂ ਨੂੰ ਵੀ ਕਾਫੀ ਸਹਿਯੋਗ ਕੀਤਾ ਜਾ ਰਿਹਾ ਹੈ, ਬਾਹਰੋਂ ਸੰਗਤਾਂ ਬਹੁਤ ਸਹਿਯੋਗ ਕਰ ਰਹੀਆਂ ਨੇ ਜੀ। ਆਪ ਜੀ ਸੇਵਾ ਸੁਸਾਇਟੀ ਜਿਹੜੀ ਹੈਗੀ ਮੋਗਾ, ਸਮਾਜ ਸੇਵਾ ਸੁਸਾਇਟੀ ਮੋਗਾ, ਇਹ ਵੀ ਆਈ ਹੈ ਸਾਡੇ ਕੋਲ, ਤੋੜੇ ਲੈ ਕੇ ਆਈ ਹੈ ਜੀ। ਹੋਰ ਵੀ ਸੇਵਾ ਜੋ ਵੀ ਸਾਨੂੰ ਲੋੜ ਹੈ, ਉਹ ਕਹਿੰਦੇ ਕਿ ਸਾਨੂੰ ਦੱਸੋ, ਅਸੀਂ ਉਸ ਹਿਸਾਬ ਨਾਲ ਸੇਵਾ ਆਪ ਜੀ ਦੀ ਕਰਾਂਗੇ। ਅਸੀਂ ਸਾਰਿਆਂ ਦੇ ਹੀ ਬਹੁਤ ਧੰਨਵਾਦੀ ਹਾਂ ਜੀ, ਜਿਹੜੀ ਸੰਗਤ ਸਾਡੀ ਹੈਲਪ ਕਰ ਰਹੀ ਹੈ, ਅਸੀਂ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ। ਖਾਲਸਾ ਏਡ ਦੇ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਪਿਛਲੇ ਸਾਲ 13 ਕਿਲੋਮੀਟਰ ਬੰਨ੍ਹ ਬੰਨ੍ਹ ਕੇ ਦਿੱਤਾ ਸੀ ਜੀ, ਤੇ ਬੰਨ੍ਹ ਸਾਰਾ ਰੁੜ੍ਹ ਗਿਆ ਜੀ। ਐਤਕੀਂ ਬੰਨ੍ਹ ਦੀ ਸਥਿਤੀ ਬਹੁਤ ਮਾੜੀ ਹੈ ਜੀ, ਪ੍ਰੋਪਰ ਸਾਰਾ ਬੰਨ੍ਹ ਹੀ ਟੁੱਟ ਗਿਆ। ਇੱਕ ਮਹੀਨੇ ਤੋਂ ਲਗਾਤਾਰ ਪਾਣੀ ਆਉਣ ਕਾਰਨ ਸਾਰਾ ਬੰਨ੍ਹ ਜਿਹੜਾ ਉਹ ਬਹਿ ਗਿਆ ਜੀ।
ਜੇ ਗੱਲ ਕਰੀਏ ਸਰਕਾਰਾਂ ਦੀ, ਤੇ ਉਹ ਦਾਅਵੇ ਬਹੁਤ ਕਰ ਰਹੀਆਂ, ਕੀ ਲੱਗਦਾ ਤੁਹਾਨੂੰ ਉਹਨਾਂ ਦੇ ਦਾਅਵਿਆਂ ਦਾ?
ਸਰਕਾਰਾਂ ਦੀ ਗੱਲ ਇਦਾਂ ਜੀ, ਅਸੀਂ 22 ਸਾਲ ਤੋਂ ਹੋ ਗਏ ਸਰਕਾਰਾਂ ਦੇ ਪਿੱਛੇ ਘੁੰਮਦਿਆਂ ਨੂੰ ਕਿ ਸਾਨੂੰ ਇਹ ਬੰਨ੍ਹ ਬੰਨ੍ਹ ਦਿਓ, ਨਹੀਂ ਤੇ ਸਾਡੀ ਜਿਹੜੀ ਪੈਲੀ ਹੈ ਐਕਵਾਇਰ ਕਰ ਲਓ। ਪਰ ਸਰਕਾਰਾਂ ਨੇ ਸਾਨੂੰ ਅੱਜ ਤੋਂ 22 ਸਾਲ ਹੋ ਚੱਲੇ ਆ, ਤਿੰਨ ਚਾਰੇ ਸਰਕਾਰਾਂ ਆ ਗਈਆਂ, ਕਿਸੇ ਸਰਕਾਰ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ ਜੀ।
ਦੇਖਣ ਚ ਆ ਰਿਹਾ ਜੀ, ਹੈਲੀਕਾਪਟਰਾਂ ਤੇ ਵੀ ਤੁਰੇ ਫਿਰਦੇ ਆ ਜਾਂ ਵੱਡੇ ਵੱਡੇ ਹਵਾ ਵਾਲੇ ਟਾਇਰਾਂ ਦੇ ਉੱਤੇ ਭੱਜੇ ਫਿਰਦੇ ਆ, ਕੀ ਇਹਨਾਂ ਦਾ ਕੋਈ ਫਾਇਦਾ ਲੱਗ ਰਿਹਾ ਤੁਹਾਨੂੰ ਚੀਜ਼ਾਂ ਦਾ?
ਸਾਨੂੰ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਜਿਹੜਾ ਮੰਤਰੀ ਆਉਂਦਾ, ਉਹ ਆਪਣੇ ਲਈ ਲੈ ਕੇ ਆਉਂਦਾ ਵਾ ਤੇ ਆਪਣੇ ਲਈ ਲੈ ਕੇ ਵਾਪਸ ਚੱਲ ਜਾਂਦਾ ਜੀ। ਸਾਡੇ ਕੋਲ ਅਜੇ ਇੱਕ ਵੀ ਸਰਕਾਰੀ ਸਹੂਲਤ ਲਈ ਕੋਈ ਵੀ ਬੇੜਾ ਤੱਕ ਨਹੀਂ ਹੈਗਾ ਜੀ ਸਾਡੇ ਕੋਲ ਜੀ।
ਤੇ ਕਿੱਦਾਂ ਫਿਰ ਇਸ ਚੀਜ਼ ਨੂੰ ਮੈਨੇਜ ਕੀਤਾ ਜਾ ਰਿਹਾ ਹੈ ਸਾਰਾ ਜਿਹੜਾ ਹੈ ਪਾਣੀ ਨੂੰ ਰੋਕਣ ਦੇ ਵਿੱਚ, ਵੀ ਲੋਕਾਂ ਦੀ ਮਦਦ ਹੋ ਸਕੇ ਜਿਹੜੀ?
ਇਹ ਪਾਣੀ ਰੋਕਣ ਲਈ ਭਾਜੀ, ਇਹ ਸਾਡਾ ਆਪਣਾ ਇੱਕ ਬੇੜਾ ਵੱਡਾ ਵਾ ਲਾਗੋਂ, ਉਹਦੇ ਨਾਲ ਅਸੀਂ ਆਪਣੇ ਬੱਚੇ, ਜੋ ਵੀ ਪਸ਼ੂ ਡੰਗਰ ਆ, ਬਾਹਰ ਬਾਹਰ ਕੱਢ ਕੇ ਲਿਆਂਦੇ ਆ ਜੀ।
ਜੇ ਗੱਲ ਕੀਤੀ ਤੁਸੀਂ ਪਸ਼ੂਆਂ ਦੀ, ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਹੈ ਪੂਰਾ ਜੀ?
ਪਸ਼ੂਆਂ ਦੇ ਚਾਰੇ ਲਈ ਬਹੁਤ ਸੰਗਤਾਂ ਸਹਿਯੋਗ ਕਰ ਰਹੀਆਂ ਜੀ।
ਭਾਈ ਅੰਮ੍ਰਿਤਪਾਲ ਸਿੰਘ ਦੇ ਆ ਟਰਾਲੇ ਆਏ ਅੱਜ।
ਤੇ ਮੈਡੀਸਨ ਦੀ ਕੀ ਸਥਿਤੀ ਹੈ ਜੀ?
ਮੈਡੀਸਨ ਅਜੇ ਕੋਈ ਸਰਕਾਰੀ, ਕੋਈ ਪ੍ਰਾਈਵੇਟ ਮੈਡੀਕਲ ਸਥਿਤੀ ਨਹੀਂ ਹੈਗੀ।
ਸਾਡੇ ਜਰੀਏ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ, ਜਿਸ ਚੀਜ਼ ਦੀ ਜ਼ਰੂਰਤ ਹੋਵੇ ਤੁਹਾਡੇ ਇਸ ਪਿੰਡਾਂ ਨੂੰ?
ਅਸੀਂ ਆਪ ਜੀ ਦੇ ਸਾਰੇ ਟੀਮ ਨੂੰ ਮੈਸੇਜ ਦਵਾਂਗੇ ਜੀ, ਜੇ ਜਿਸ ਚੀਜ਼ ਦੀ ਸਾਨੂੰ ਲੋੜ ਹੋਈ, ਉਹ ਚੀਜ਼ ਦੀ ਅਸੀਂ ਹੈਲਪ ਮੰਗਾਵਾਂਗੇ ਆਪ ਜੀ ਕੋਲ।
ਬੋਹੜ ਸਿੰਘ ਜੀ।
ਬੋਹੜ ਸਿੰਘ ਜੀ, ਕਿੱਥੋਂ ਆਏ ਹੋ ਤੇ ਕੀ ਲੈ ਕੇ ਆਏ ਹੋ?
ਪਿੰਡ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ। ਅਸੀਂ ਪਸ਼ੂਆਂ ਵਾਸਤੇ ਹਰਾ ਚਾਰਾ ਤੇ ਕੋਈ ਰਾਸ਼ਨ ਲੈ ਕੇ ਆਏ ਆ ਜੀ।
ਤੇ ਕੁਆਂਟੀਟੀ ਦੀ ਗੱਲ ਕਰੀਏ, ਕਿੰਨੀ ਕੁਆਂਟੀਟੀ, ਕਿੰਨੇ ਪਿੰਡਾਂ ਦੇ ਨਾਲ ਰਲ ਕੇ ਤੁਸੀਂ ਲੈ ਕੇ ਆਏ ਹੋ?
ਕੱਲਾ ਪਿੰਡ, ਕੱਲਾ ਨਗਰ ਦੀ ਸਹਾਇਤਾ ਨਾਲ ਹੀ ਲੈ ਕੇ ਆਏ ਆ ਜੀ।
ਕੀ ਕੀ ਲੈ ਕੇ ਆਏ?
ਅਚਾਰ ਹੋ ਗਿਆ ਪਸ਼ੂਆਂ ਵਾਸਤੇ ਜੀ, ਤੇ ਕੁਛ ਹੋਰ ਰਾਸ਼ਨ ਵਗੈਰਾ, ਖੰਡ, ਚਾਹ, ਆਟਾ, ਇਦਾਂ ਦੀਆਂ ਚੀਜ਼ਾਂ ਜੀ।
ਕਿੰਨੇ ਦਿਨ ਹੋ ਗਏ?
ਕੱਲ ਅਸੀਂ ਤਿਆਰ ਕੀਤਾ ਜੀ ਚਾਰਾ ਤੇ ਅੱਜ ਅਸੀਂ ਸਵੇਰ ਲੈ ਗਏ ਹਾਂ, 4 ਵਜੇ ਤੁਰੇ, ਦੋ ਟਰਾਲੇ।
ਬਾਈ ਜੀ, ਗੱਲ ਕਰੀਏ ਪਾਣੀ ਦੇ ਨਾਲ ਕਿੰਨਾ ਕੁ ਨੁਕਸਾਨ ਤੁਹਾਨੂੰ ਦੇਖਣ ਨੂੰ ਲੱਗਿਆ ਜਦੋਂ ਤੁਸੀਂ ਆਏ ਹੋ?
ਪਾਣੀ ਦੇ ਨਾਲ ਤਾਂ ਜੀ ਬਹੁਤ ਜ਼ਿਆਦਾ ਨੁਕਸਾਨ ਤਾਂ ਜੀ, ਬਈ ਵੱਸੋਂ ਬਾਹਰ ਹੀ ਆ ਵੀ ਕਿੰਨਾ ਕੁ ਹੋ ਸਕਦਾ, ਨਹੀਂ ਕਹਿ ਸਕਦੇ ਕੁਝ ਜੀ।
ਸਰਕਾਰਾਂ ਕੁਝ ਕਰਦੀਆਂ?
ਸਰਕਾਰਾਂ ਦਾ ਕੁਝ ਨਹੀਂ ਦੇਖਿਆ ਜੀ, ਆਉਂਦੇ ਜਾਂਦੇ ਰਸਤੇ ਸਮਾਂ ਦੀ ਖਰਾਬ ਕਰਦੇ ਆ ਸਾਨੂੰ ਲੰਘਣ ਵਾਲਿਆਂ ਨੂੰ ਵੀ। ਜੇ ਕੋਈ ਸਹਾਇਤਾ ਕਰਨ ਆਉਣੇ ਆ, ਪਾਸੇ ਕਰੋ, ਕਿਤੇ ਖੜਨ ਨੂੰ ਥਾਂ ਨਹੀਂ ਦਿੰਦੇ ਜੀ। ਹੁਣ ਟਰਾਲਾ ਲੋਡ ਵਾਲਾ ਮੰਨ ਕੇ ਚੱਲੋ ਸਾਈਡ ਤੇ ਕਰਦੇ ਆ ਤਾਂ ਕਿਤੇ ਮਿੱਟੀ ਧੱਸ ਕੇ ਨਾਲ ਅਸੀਂ ਵੀ ਆਪਦਾ ਨੁਕਸਾਨ ਕੋਈ ਹੋ ਸਕਦਾ ਜੀ।
ਕਿੰਨੀਆਂ ਟਰਾਲੀਆਂ ਲੈ ਕੇ ਆਏ ਹੋ?
ਅਸੀਂ ਦੋ ਟਰਾਲੇ ਲੈ ਕੇ ਆਏ ਆ ਜੀ।
ਤੇ ਤੁਸੀਂ ਲੈ ਕੇ ਆਏ ਹੋ, ਕੋਈ ਲੱਗਦੀ ਕੋਈ ਚੀਜ਼ ਦੀ ਹੋਰ ਜ਼ਰੂਰਤ ਇੱਥੇ ਹੈਗੀ ਆ?
ਜੋ ਵੀ ਹੋਊਗੀ ਜੀ, ਅਸੀਂ ਨਾਲ ਖੜੇ ਆ ਆਪਦੇ ਪੰਜਾਬੀ ਵੀਰਾਂ ਦੇ।
ਤੇ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸਭ ਨੂੰ ਇਹ ਕਰਨੇ ਚਾਹੁੰਦੇ ਆ ਵੀ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਜਿੰਨੇ ਵੀ ਜੋਗੇ ਹੈਗੇ ਆਪਾਂ ਲੈ ਕੇ ਇਹਨਾਂ ਦੀ ਮਦਦ ਕਰੀਏ ਜੀ।